ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਵਾਸਤੇ ਦੋ ਟਰੈਕਟਰ ਲੈ ਕੇ ਆਏ ਜੀ, ਜੌਂਡੀਅਰ ਤੇ ਸਟੈਂਡਰਡ। ਪਹਿਲਾਂ ਗੱਲ ਕਰਦੇ ਹਾਂ ਸਟੈਂਡਰਡ ਚਾਰ ਸੌ ਪੰਜਾਹ, ਦੋ ਹਜ਼ਾਰ ਛੇ ਮਾਡਲ ਆ ਜੀ, ਪੰਜਾਬ ਨੰਬਰ ਆ ਤੇ Barnala ਏਰੀਆ ਦੇ ਵਿੱਚ ਖੜਾ। ਅਗਲੇ ਟਾਇਰ ਟਰੈਕਟਰ ਦੇ ਬਿਲਕੁਲ ਜਮਾਂ ਨਵੇਂ ਨੇ ਜੀ, ਮਗਰਲੇ ਟਾਇਰ ਅੱਸੀ ਕੁ ਪੈਸੇ ਮਗਰਲੇ ਟਾਇਰ ਪਏ ਨੇ। ਇੰਜਨ ਗੇਅਰ ਦਾ ਬਿਲਕੁਲ ਓਕੇ ਆ, ਡਬਲ ਕਲੱਚ ਆ ਤੇ ਬਹੁਤ ਘੱਟ ਮਿਲਦੇ ਆ ਟਰੈਕਟਰ ਇਹ ਛੇ ਮਾਡਲ ਦੇ ਵਿੱਚ ਜੀ। ਸਮਾਨ ਤੁਹਾਨੂੰ ਸਾਰਾ ਨਾਲ ਮਿਲੂ, ਡੰਡਾ, ਫੱਟੀ, ਛਤਰੀ ਤਿੱਕਰ। ਘਰੇ ਜ਼ਿਮੀਂਦਾਰ ਕੋਲੇ ਟਰੈਕਟਰ ਆ, ਕਿਸੇ ਵਪਾਰੀ ਭਰਾ ਕੋਲੇ ਨਹੀਂ। ਰੇਟ ਬਾਈ ਨੇ ਮੰਗਿਆ ਦੋ ਲੱਖ ਤੇ ਤੀਹ ਹਜ਼ਾਰ ਰੁਪਈਆ। ਬਾਕੀ ਇਹਦੇ ਵਿੱਚੋਂ ਮੌਕੇ ਤੇ ਤੁਹਾਡਾ ਪੂਰਾ ਮਾਨਤਾਨ ਕੀਤਾ ਜਾਊਗਾ। ਰੰਗ ਪੇਂਟ ਦੀ, ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। ਬਾਕੀ ਅਗਲੇ ਟਾਇਰਾਂ ਦੀ ਫੋਟੋ ਤੁਸੀਂ ਦੇਖ ਸਕਦੇ ਹੋ ਕਿ ਸੱਤ ਪੰਜਾਹ ਦੇ ਬਿਲਕੁਲ ਜਮਾਂ ਨਵੇਂ ਅਗਲੇ ਟਾਇਰ ਪਏ ਨੇ। ਬਾਕੀ ਸ਼ੋਅ ਦਾ ਪੂਰਾ ਵਧੀਆ ਸਾਫ ਸੁਥਰਾ ਪਿਆ ਤੇ ਵਧੀਆ ਸਾਰਾ ਕੁਝ, ਯਾਨੀ ਕਿ ਮੀਟਰ ਮੂਟਰ ਸਾਰਾ ਕੁਝ ਚੱਲਦੇ ਨੇ, ਕਿਤੋਂ ਕੋਈ ਟੁੱਟ ਭੱਜ ਨਹੀਂ, ਕਿਤੋਂ ਲੀਕ ਨਹੀਂ, ਬਾਈ ਵੱਲੋਂ ਫੁੱਲ ਗਾਰੰਟੀ ਆ। ਪੇਪਰਾਂ ਪੂਪਰਾਂ ਦਾ ਵੀ ਟਰੈਕਟਰ ਬਿਲਕੁਲ ਓਕੇ ਆ, ਯਾਨੀ ਕਿ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਹੈਗੀ। ਜੇ ਕਿਸੇ ਵੀ ਵੀਰ ਨੇ ਸਟੈਂਡਰਡ ਟਰੈਕਟਰ ਚਾਰ ਸੌ ਪੰਜਾਹ ਖਰੀਦਣਾ ਤਾਂ ਬਾਈ ਨਾਲ ਜਲਦੀ ਤੋਂ ਜਲਦੀ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਟਰੈਕਟਰ ਹੈਗਾ ਤਰਵੰਜਾ ਦਸ, ਦੋ ਹਜ਼ਾਰ ਉੱਨੀ ਮਾਡਲ ਹੈ ਜੀ ਤੇ ਸੁਨਾਮ ਏਰੀਏ ਦੇ ਵਿੱਚ ਖੜਾ। ਇਹਦੇ ਵਿੱਚ ਇੱਕ ਤੁਹਾਨੂੰ ਆਫਰ ਆ ਜੀ, ਜੇ ਕੋਈ ਤੇ ਟਰੈਕਟਰ ਕਟਾਉਣਾ ਤਾਂ ਬਾਈ ਟਰੈਕਟਰ ਵਿੱਚ ਤੁਹਾਡਾ ਕੱਟ ਲੈਣਗੇ। ਹਰਿਆਣਾ ਨੰਬਰ, ਐਨ ਓ ਸੀ ਮਿਲ ਜੂ ਬਾਈ ਜੀ। ਮੂਹਰਲੇ ਟਾਇਰ ਰੇਡੀਅਲ ਬਿਲਕੁਲ ਜਮਾਂ ਨਵੇਂ ਲੱਗੇ ਨੇ, ਮਗਰਲੇ ਟਾਇਰ ਸੱਠ ਪਰਸੈਂਟ ਹਜੇ ਤੱਕ ਟਰੈਕਟਰ ਦੇ ਨਾਲ ਦੇ ਨੇ। ਪੱਚੀ ਸੌ ਘੰਟਾ ਟਰੈਕਟਰ ਸਿਰਫ ਚੱਲਿਆ ਹੋਇਆ। ਸਾਰਾ ਟਰੈਕਟਰ A to Z original ਆ, ਬਾਈ ਵੱਲੋਂ ਫੁੱਲ ਗਾਰੰਟੀ ਆ, ਕਿਤੇ ਰੰਗ ਨਹੀਂ ਵੱਜਿਆ, ਪੂਰਾ ਟਰੈਕਟਰ ਓਰੀਜਨਲ ਆ ਜੀ। ਰੇਟ ਬਾਈ ਨੇ ਮੰਗਿਆ ਪੰਜ ਲੱਖ ਤੇ ਅੱਸੀ ਹਜ਼ਾਰ ਰੁਪਈਆ। ਬਾਕੀ ਇਹਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜੂ। ਡਬਲ ਡਿਸਟ੍ਰੀਬਿਊਟਰ ਲੱਗਿਆ ਆ, ਪਾਵਰ ਸਟੀਅਰਿੰਗ, ਯਾਨੀ ਕਿ ਟੌਪ ਵਾਲੇ ਮਾਡਲ 'ਚ ਆ ਜਾਂਦਾ, ਰਿਵਰਸ ਪੀਟੀਓ, ਤੇਲ ਬ੍ਰੇਕਾਂ ਤੇ ਥ੍ਰੀ ਸਪੀਡ ਚੇਂਜਰ ਵਾਲਾ ਆ ਜਾਂਦਾ ਬਾਈ ਜੀ। ਬੰਪਰ ਦੇ ਵਿੱਚ ਟੈਂਕੀ ਆ ਜੇ, ਤੇਲ ਬੰਪਰ ਦੇ ਵਿੱਚ ਵੀ ਪੈਂਦਾ। ਪੂਰਾ ਵਧੀਆ ਸਾਫ ਸੁਥਰਾ, ਨੰਬਰ ਹਰਿਆਣਾ, ਐਨ ਓ ਸੀ ਮਿਲ ਜੂ। ਮੌਕੇ ਤੇ ਰੇਟ ਦਾ ਵੀ ਮਾਨਤਾਨ ਹੋ ਜੂ। ਜੇ ਕਿਸੇ ਵੀਰ ਨੇ ਜੌਂਡੀਅਰ ਤਰਵੰਜਾ ਦਸ ਦੋ ਹਜ਼ਾਰ ਉੱਨੀ ਮਾਡਲ ਖਰੀਦਣਾ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ।